ਹੁਣ ਕੁਝ ਸਵਾਲ ਹਨ, ਮੈਂ ਭਾਈ ਗੁਰਜੰਟ ਸਿੰਘ ਜੀ ਨੂੰ ਬੇਨਤੀ ਕਰਾਂਗਾ ਉਹ ਆਪਣੇ ਨਾਲ ਉਹ ਸਵਾਲ ਸਾਂਝੇ ਕਰ ਲੈਣ ਤਾਂ ਕਿ ਉਹਦਾ ਯਥਾਯੋਗ ਉੱਤਰ ਜਿਹੜਾ ਹੈ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕੇ।
ਸਭ ਤੋਂ ਪਹਿਲਾਂ ਇੱਕ ਸ਼ਬਦ ਹੈ ਜੀ, ਅੰਕ ਹੈ ਤੇਰਾਂ ਸੌ ਚੁਤਾਲੀ। ਇਹ ਸ਼ਬਦ ਅੰਦਰ ਇੱਕ ਪੰਕਤੀ ਆਉਂਦੀ ਹੈ, ਸੋ ਭੁੱਲੈ ਜਿਸ ਆਪ ਭੁਲਾਏ, ਬੂਝੈ ਜਿਸੇ ਬੁਝਾਈ। ਇਸ ਪੰਕਤੀ ਦੇ ਅਰਥ ਭਾਵ ਜਿਹੜੇ ਨੇ ਉਹ ਦੱਸੇ ਜਾਣ ਜੀ। ਸੋ ਭੁੱਲੈ ਜਿਸ ਆਪ ਭੁਲਾਏ।
ਸੋ ਭੁੱਲੈ ਜਿਸ ਆਪ ਭੁਲਾਏ, ਭਾਵ ਹੈ ਜਿਸ ਨੂੰ ਪਰਮੇਸ਼ਰ ਭੁਲਾਉਂਦਾ ਹੈ ਉਹ ਭੁੱਲਦਾ ਹੈ, ਜਿਸ ਨੂੰ ਰਾਹ ਤੇ ਪਾਉਂਦਾ ਹੈ ਉਹ ਰਾਹ ਤੇ ਪੈ ਜਾਂਦਾ ਹੈ। ਹੁਣ ਇੱਥੇ ਧਿਆਨ ਨਾਲ ਇੱਕ ਗੱਲ ਨੂੰ ਪਹਿਲਾਂ ਵਿਚਾਰ ਲੈਣਾ ਜ਼ਰੂਰੀ ਹੈ ਕਿ ਗੁਰੂ ਸਵਾਰਿਓ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਝ ਬਾਣੀ ਦੇ ਰਾਹੀਂ ਸਮਝਾਇਆ ਹੈ। ਇੱਥੇ ਇੱਕ ਗੱਲ ਧਿਆਨ 'ਚ ਪਹਿਲਾਂ ਰੱਖ ਲਈਏ। ਸਤਿਗੁਰੂ ਜੀ ਨੇ ਪਿਆਰਾ ਜਿਹਾ ਮੁਖਵਾਕ ਦਿੱਤਾ, ਬੀਜੈ ਬਿਖ
ਮੰਗੈ ਅੰਮ੍ਰਿਤ, ਅੰਮ੍ਰਿਤ।
ਮੰਗੈ ਅੰਮ੍ਰਿਤ। ਹੁਣੇ ਆਪਾਂ ਆਸਾ ਕੀ ਵਾਰ ਦੇ ਵਿੱਚ ਪੜ੍ਹਿਆ ਸੀ, ਵੱਡੀ ਵਡਿਆਈ ਜਾਂ ਸੱਚ ਨਿਆਉ। ਉਸ ਅਕਾਲ ਪੁਰਖ ਦੀ ਵੱਡੀ ਵਡਿਆਈ ਇਸ ਕਰਕੇ ਵੀ ਹੈ ਕਿਉਂਕਿ ਉਹਦਾ ਨਿਆਂ ਸੱਚਾ ਹੈ, ਉਹ ਕਿਸੇ ਨਾਲ ਧੋਖਾ ਨਹੀਂ ਕਰਦਾ, ਅਨਿਆਂ ਨਹੀਂ ਹੈ, ਉੱਥੇ ਕੋਈ ਜੋਰਾ ਜਬਰੀ ਨਹੀਂ ਹੈ, ਸੱਚ ਨਿਆਂ ਹੈ। ਸੱਚ ਨਿਆਂ ਹੋਣ ਕਰਕੇ ਮੰਨ ਲਓ ਜੇ ਬੀਜੈ ਬਿਖ, ਅਸਾਂ ਜ਼ਹਿਰ ਬੀਜਿਆ ਹੈ ਤੇ ਉਹਦਾ ਅੰਮ੍ਰਿਤ ਤਾਂ ਨਹੀਂ ਮਿਲੇਗਾ। ਬੀਜੈ ਬਿਖ ਮੰਗੈ ਅੰਮ੍ਰਿਤ, ਸਤਿਗੁਰੂ ਕਹਿੰਦੇ ਵੇਖੋ ਇਹ ਨਿਆਂ, ਆ ਨਿਆਂ ਵੇਖੋ, ਬੰਦੇ ਦੀ ਸਿਆਣਪ ਵੇਖੋ, ਜ਼ਹਿਰ ਬੀਜ ਕੇ ਅੰਮ੍ਰਿਤ ਮੰਗ ਰਿਹਾ ਹੈ।
ਮੰਗ ਰਿਹਾ,
ਜ਼ਹਿਰ ਬੀਜ ਕੇ ਅੰਮ੍ਰਿਤ ਨਹੀਂ ਮਿਲੇਗਾ। ਬਾਬਾ ਫਰੀਦ ਜੀ, ਫਰੀਦਾ ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂ ਦਾ ਪੈਦਾ ਲੋੜੈ ਪੱਟ।
ਜੱਟ, ਪੱਟ।
ਟੁੱਟੀ ਹੋਈ ਘਸੀ ਹੋਈ ਉੱਨ ਇਕੱਠੀ ਕਰ ਰਿਹਾ ਤੇ ਕਹਿੰਦਾ ਮੈਂ ਰੇਸ਼ਮ ਪਾਵਾਂਗਾ। ਟੁੱਟੀ ਉੱਨ ਇਕੱਠੀ ਕਰਕੇ ਰੇਸ਼ਮ ਨਹੀਂ ਬਣ ਸਕਦਾ, ਰੇਸ਼ਮ ਨਹੀਂ ਹੰਡਾਇਆ ਜਾ ਸਕਦਾ। ਸਤਿਗੁਰੂ ਨੇ ਬੜੇ ਕੁਝ ਇਸ ਤਰ੍ਹਾਂ ਦੇ ਨੁਕਤੇ ਸਾਨੂੰ ਦਿੱਤੇ ਹੈ। ਸਤਿਗੁਰੂ ਕਹਿੰਦੇ ਮੰਨ ਲਓ ਹੁਣ ਜ਼ਹਿਰ ਬੀਜਿਆ ਹੈ ਤੇ ਜ਼ਹਿਰ ਬੀਜਣ ਵਾਲੇ ਨੂੰ ਜ਼ਹਿਰੀ ਫਲ ਹੀ ਪ੍ਰਾਪਤ ਹੋਣਗੇ, ਕਿੱਕਰਾਂ ਬੀਜਣ ਵਾਲੇ ਨੂੰ ਕੰਡੇ ਹੀ ਪ੍ਰਾਪਤ ਹੋਣਗੇ, ਉਥੋਂ ਦਾਖਾਂ ਪ੍ਰਾਪਤ ਨਹੀਂ ਹੋ ਸਕਦੀਆਂ। ਜੇ ਭੁੱਲਣ ਵਾਲੇ ਰਾਹ ਤੇ ਭਾਵ ਭੁੱਲਣ ਵਾਲੀ ਜ਼ਿੰਦਗੀ ਅਪਣਾਈ ਹੈ, ਆਪਣੀ ਜ਼ਿੰਦਗੀ ਵਿੱਚ ਗੁਣ ਨਹੀਂ ਔਗਣ ਪੈਦਾ ਕੀਤੇ ਹੈ, ਤੇ ਪਰਮੇਸ਼ਰ ਦੇ ਹੁਕਮ ਦੇ ਮੁਤਾਬਕ ਇਹ ਭੁੱਲਿਆ ਹੀ ਰਹੇਗਾ। ਜੇ ਬੀਜੈ ਬਿਖ ਦੀ ਜਗ੍ਹਾ ਤੇ ਇਹਨੇ ਅੰਮ੍ਰਿਤ ਬੀਜਿਆ ਹੈ, ਜਿਵੇਂ ਬਾਣੀ ਕਹਿੰਦੀ ਗੁਰਸਿੱਖੀ ਅੰਮ੍ਰਿਤ ਬੀਜਿਆ, ਜੇ ਗੁਰਸਿੱਖ ਹੋ ਕੇ ਅੰਮ੍ਰਿਤ ਨੂੰ ਬੀਜਣਾ ਸ਼ੁਰੂ ਕਰੀਏ, ਆਪਣੇ ਜੀਵਨ ਵਿੱਚ ਲਿਆਉਣਾ ਸ਼ੁਰੂ ਕਰੀਏ, ਤੇ ਫਿਰ ਸਤਿਗੁਰੂ ਅਕਾਲ ਪੁਰਖ ਦਾ ਹੁਕਮ ਇਹ ਹੈ ਕਿ ਸਾਨੂੰ ਸਿੱਧਾ ਰਾਹ ਪ੍ਰਾਪਤ ਹੋ ਜਾਂਦਾ ਹੈ। ਅਕਾਲ ਪੁਰਖ ਜੀ ਦੇ ਹੁਕਮ ਵਿੱਚ ਅਸੀਂ ਰਾਹ ਤੇ ਆ ਜਾਂਦੇ ਹਾਂ। ਡਿਪੈਂਡ ਕਰਦਾ ਸਾਡੇ ਆਪਣੇ ਕਰਮ ਤੇ। ਆਪਾਂ ਜਪਜੀ ਸਾਹਿਬ ਦੀ ਬਾਣੀ ਵਿੱਚ ਵੀ ਪੜ੍ਹਦੇ ਹਾਂ, ਆਪੇ ਬੀਜ ਆਪੇ ਹੀ, ਜਿਹੋ ਜਿਹਾ ਬੀਜਿਆ ਹੈ ਉਹੋ ਜਿਹਾ ਸਾਨੂੰ ਖਾਣਾ ਪਏਗਾ, ਹੰਢਾਉਣਾ ਪਏਗਾ। ਜੇ ਅਸੀਂ ਭੁੱਲਣ ਵਾਲੀ ਗੱਲ ਆਪਣੀ ਜ਼ਿੰਦਗੀ ਵਿੱਚ ਬੀਜੀ ਹੈ, ਧਾਰਨ ਕੀਤੀ ਹੈ, ਭੁਲੇਖੇ ਵਾਲੀ ਗੱਲ, ਤੇ ਪਰਮੇਸ਼ਰ ਵੱਲੋਂ ਭੁਲੇਖਾ ਹੀ ਸਾਡੇ ਪੱਲੇ ਪਏਗਾ। ਜਿਹੋ ਜਿਹਾ ਬੀਜਿਆ ਉਹੋ ਜਿਹਾ ਫਲ ਲੱਗੇਗਾ। ਜੇ ਅਸਾਂ ਸੱਚ ਨਿਆਂ ਦੀ ਗੱਲ, ਗੁਰੂ ਦੇ ਗਿਆਨ ਦੀ ਬਾਤ ਆਪਣੇ ਜੀਵਨ ਦੇ ਪੱਲੇ ਬੰਨੀ ਹੈ, ਤੇ ਸਾਨੂੰ ਰਾਹ ਵੀ ਸੱਚ ਦਾ ਪ੍ਰਾਪਤ ਨਾਲ ਨਾਲ ਹੋ ਜਾਏਗਾ। ਫਿਰ ਇੱਕ ਵਾਰੀ ਧਿਆਨ ਚ ਰੱਖੋ, ਆਪੇ ਬੀਜ ਆਪੇ ਹੀ ਖਾਹੋ। ਆਪਣਾ ਬੀਜਿਆ ਸਾਨੂੰ ਆਪੇ ਖਾਣਾ ਪਏਗਾ, ਇਹਦੇ ਚ ਪਰਮੇਸ਼ਰ ਦਾ ਕੋਈ ਦੋਸ਼ ਨਹੀਂ ਹੈ।
ਇਤਿਹਾਸ ਦੇ ਨਾਲ ਸੰਬੰਧਿਤ ਹੈ ਜੀ, ਭਾਈ ਹਰਜਿੰਦਰ ਸਿੰਘ ਜੀ ਇਸ ਸਵਾਲ ਦਾ ਜਵਾਬ ਦੇਣ ਕਿ ਗੁਰਪੁਰਬਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਤਰੀਕਾਂ ਨੇ ਉਹਨਾਂ ਵਿੱਚ ਫੇਰ ਬਦਲ ਹੁੰਦੇ ਰਹਿੰਦੇ ਨੇ, ਕੀ ਇਹ ਨਿਸ਼ਚਿਤ ਨਹੀਂ ਹੋ ਸਕਦੀਆਂ ਜਾਂ ਇਹ ਤਬਦੀਲੀਆਂ ਕਿਉਂ ਆ ਰਹੀਆਂ ਬਾਰ-ਬਾਰ?
ਹਾਂਜੀ, ਇਹ ਤਾਂ ਇਉਂ ਕਹਿ ਲਈਏ ਵੀ ਅੱਜ ਇੱਕ ਸਾਡਾ ਕੌਮੀ ਮਸਲਾ ਵੀ ਹੈ। ਤੇ ਵੈਸੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਭੈ ਭਾਵਨੀ 'ਚ ਵੇਖਿਆ ਜਾਏ ਤੇ ਮਸਲੇ ਸਾਡੀਆਂ ਚੌਧਰਾਂ, ਸਾਡੀਆਂ ਹੰਕਾਰ ਬਿਰਤੀਆਂ ਦੇ ਨੇ। ਮਸਲਾ ਹੁੰਦਾ ਨਹੀਂ ਕੋਈ, ਬਣਾਇਆ ਜਾਂਦਾ। ਕਿਸੇ ਸਿਆਣੇ ਦਾ ਇਹ ਕਥਨ ਆ, ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ। ਉਹ ਕਹਿੰਦਾ ਜੇ ਮਸਲੇ ਨਾ ਨਾ ਹੋਣ ਤਾਂ ਕੁਝ ਲੋਕਾਂ ਦੀ ਰੋਟੀ ਨਹੀਂ ਚੱਲਦੀ, ਕੁਝ ਲੋਕਾਂ ਦੀ ਪੁੱਛ ਪ੍ਰਤੀਤ ਨਹੀਂ ਹੁੰਦੀ। ਇਸ ਕਰਕੇ ਉਹ ਆਪਣੀ ਪੁੱਛ ਪ੍ਰਤੀਤ ਬਣਾਈ ਰੱਖਣ ਲਈ ਮਸਲੇ ਨੂੰ ਜਨਮ ਦੇ ਦਿੰਦੇ ਨੇ। ਆਪ ਲੋ ਆਮ ਲੋਕ ਵਿਚਾਰੇ ਜਿਹੜੇ ਨੇ ਉਹ ਖਹਿ ਖਹਿ ਮਰਦੇ ਰਹਿੰਦੇ ਨੇ। ਦੋ ਹਜ਼ਾਰ ਤਿੰਨ ਦੇ ਵਿੱਚ ਸਰਦਾਰ ਪਾਲ ਸਿੰਘ ਪੁਰੇਵਾਲ ਦਾ ਬਣਾਇਆ ਹੋਇਆ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ, ਉਹ ਦਮਦਮਾ ਸਾਹਿਬ ਤੋਂ ਜਥੇਦਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਸਿੱਖ ਜਥੇਬੰਦੀਆਂ ਨੇ ਆਪ ਜਾਰੀ ਕੀਤਾ ਸੀ। ਬੜੀਆਂ ਮੀਟਿੰਗਾਂ ਕਰਨ ਤੋਂ ਬਾਅਦ ਉਹ ਕੈਲੰਡਰ ਨੂੰ ਇੱਕ ਉਸ ਜਗ੍ਹਾ ਤੋਂ ਬਣਾ ਸਵਾਰ ਕੇ ਲਾਗੂ ਕੀਤਾ ਗਿਆ। ਚਾਹੀਦਾ ਤਾਂ ਇਹ ਸੀ ਵੀ ਉਹਦੇ ਵਿੱਚ ਸੋਧ ਹੁੰਦੀ ਵੀ ਜਿੱਥੇ ਕਿਤੇ ਕਮੀ ਆ ਰਹੀ ਉਹਦੇ ਵਿੱਚ ਉਹ ਨਿਸ਼ਚਿਤ ਕੀਤੀਆਂ ਗਈਆਂ ਸਨ ਤਰੀਕਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਬਾਰਾਂ ਮਾਹ ਤੁਸੀਂ ਪੜ੍ਹਦੇ ਹੋ ਨਾ, ਇਸ ਬਾਰਾਂ ਮਾਹ ਦੇ ਦੇਸੀ ਮਹੀਨਿਆਂ ਦੇ ਨਾਲ ਅੰਗਰੇਜ਼ੀ ਤਰੀਕਾਂ ਨੂੰ ਸੈੱਟ ਕੀਤਾ ਗਿਆ ਸੀ ਤਾਂ ਕਿ ਹਰ ਜਗ੍ਹਾ ਤੇ ਦੁਨੀਆ ਦੇ ਵਿੱਚ ਕਿਸ ਧਰਤੀ ਦੇ ਕਿਸੇ ਵੀ ਕੋਨੇ ਤੇ ਸਿੱਖ ਬੈਠਾ ਉਹਨੂੰ ਇਹ ਲੱਭਣ ਵਿੱਚ ਮੁਸ਼ਕਲ ਪੇਸ਼ ਨਾ ਆਏ ਵੀ ਸਾਡਾ ਗੁਰਪੁਰਬ ਕਦੋਂ ਆ ਜੀ। ਉਹਨੂੰ ਸਾਰੀ ਗੱਲ ਜਿਹੜੀ ਆ ਉਹ ਬੜੇ। ਦੂਸਰੀ ਗੱਲ, ਉਹਦੇ 'ਚ ਜਿਹੜਾ ਦਿਨ ਦਾ ਬੇਸ ਬਣਾਇਆ ਗਿਆ ਸੀ ਨਾ, ਅੱਜ ਆ ਜਿਹੜਾ ਆਪਾਂ ਨੂੰ ਹੁਣ ਕੈਲੰਡਰ ਦਿੱਤਾ ਗਿਆ ਸੋਧ ਕਰਕੇ ਜਾਂ ਦੋ ਹਜ਼ਾਰ ਤਿੰਨ ਤੋਂ ਪਹਿਲਾਂ ਸੀ, ਮੈਂ ਮਾੜੀ ਜੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਾਂ।
ਇਸ ਕੈਲੰਡਰ ਦਾ ਸਮਾਂ ਜਿਹੜਾ ਨਾ ਉਹ ਨੀਅਤ ਕੀ, ਸਮਾਂ ਨੀਅਤ ਹੁੰਦਾ ਵੀ ਸੂਰਜ ਦੀ ਪਹਿਲੀ ਕਿਰਨ ਧਰਤੀ ਤੇ ਕਦੋਂ ਪੈਂਦੀ ਆ ਤੇ ਸੂਰਜ ਅਸਤ ਕਿੰਨੇ ਵਜੇ ਹੁੰਦਾ। ਇਸ ਕੈਲੰਡਰ ਦਾ ਬਿਕਰਮੀ ਦਾ ਬੇਸ ਆ ਕਾਂਸ਼ੀ। ਕਾਂਸ਼ੀ ਦੇ ਕਾਂਸ਼ੀ ਤੇ ਸੂਰਜ ਦਾ ਵਾਧਾ ਘਾਟਾ ਜਿਹੜਾ ਹੈ ਉਹਨੂੰ ਬੇਸ ਬਣਾ ਕੇ ਕਾਂਸ਼ੀ ਤੋਂ ਉਹਨੂੰ ਮਿਥਿਆ ਗਿਆ ਵਾ ਸਮੇਂ ਨੂੰ। ਪਰ ਉਹ ਉਸ ਕੈਲੰਡਰ ਦੇ ਵਿੱਚ ਅੰਮ੍ਰਿਤਸਰ ਤੋਂ ਵੀ ਦਰਬਾਰ ਸਾਹਿਬ ਤੋਂ ਸੇਧ ਦੇ ਉੱਤੇ ਸੂਰਜ ਦੇ ਸਮੇਂ ਨੂੰ ਮਿੱਥ ਕੇ ਨਾ ਕਿੰਨੇ ਵਜੇ ਸੂਰਜ ਦੀ ਪਹਿਲੀ ਕਿਰਨ ਪੈਂਦੀ ਆ। ਤੁਸੀਂ ਪੁਰਾਣੀ ਜੰਤਰੀ ਵੇਖੋ ਦੋ ਹਜ਼ਾਰ ਤਿੰਨ ਦੀ, ਉਹਦੇ 'ਚ ਲਿਖਿਆ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਇੰਨੇ ਵੱਜ ਗਏ ਇੰਨੇ ਮਿੰਟ ਇੰਨੇ ਸਕਿੰਟ ਤੇ ਸੂਰਜ ਉਦੇ ਹੋਏਗਾ, ਇੰਨੇ ਵੱਜ ਗਏ ਇੰਨੇ ਮਿੰਟ ਤੇ ਇੰਨੇ ਸਕਿੰਟ ਤੇ ਸੂਰਜ ਜਿਹੜਾ ਅਸਤ ਹੋਏਗਾ। ਪਰ ਪਤਾ ਨਹੀਂ ਕੀ ਗੱਲ ਆ ਕਿ ਸਾਡਾ ਦਰਬਾਰ ਸਾਹਿਬ ਨਾਲੋਂ ਕਾਂਸ਼ੀ ਨਾਲ ਹੇਜ ਕੁਝ ਜ਼ਿਆਦਾ ਪ੍ਰਗਟ ਹੋ ਗਿਆ ਤੇ ਸਾਨੂੰ ਉਹ ਕੈਲੰਡਰ ਜਿਹੜਾ ਮੁਆਫਕ ਨਾ ਬੈਠਿਆ। ਅਸੀਂ ਆਖਿਆ ਵੀ ਨਹੀਂ, ਅਸੀਂ ਤਾਂ ਕਾਂਸ਼ੀ ਦਾ ਸੂਰਜ ਚੜ੍ਹਦਾ ਵੇਖਣਾ, ਸਾਨੂੰ ਦਰਬਾਰ ਸਾਹਿਬ ਦੀ ਤਰੀਕ ਨਾਲ ਕੋਈ ਮਤਲਬ ਨਹੀਂ। ਦੂਸਰੀ ਗੱਲ, ਉਸ ਕੈਲੰਡਰ 'ਚ ਤਰੀਕਾਂ ਫਿਕਸ ਕਰ ਦਿੱਤੀਆਂ ਗਈਆਂ ਸਨ। ਹੁਣ ਵਾਲਾ ਜਿਹੜਾ ਕੈਲੰਡਰ ਆ ਸਾਡੇ ਕੋਲ, ਇਹਦੇ 'ਚ ਇੱਕ ਮੁਸ਼ਕਲ ਇਹ ਆ ਗਈ ਆ ਵੀ ਜਦੋਂ ਧੜੇਬੰਦੀ ਤੇ ਸਵਾਰਥ ਨਿੱਜੀ ਹੋਣ ਵੀ ਮੇਰੇ ਧੜੇ ਨੂੰ ਫਾਇਦਾ ਹੋ ਜਾਏ, ਉਦੋਂ ਫਿਰ ਅਸੂਲ ਤੇ ਸਿਧਾਂਤਾਂ ਦੀ ਪਾਲਣਾ ਨਹੀਂ ਹੋ ਸਕਦੀ। ਉਹਦੇ 'ਚ ਕੁਝ ਅੱਧੀਆਂ ਤਰੀਕਾਂ ਬਿਕਰਮੀ ਕਰ ਦਿੱਤੀਆਂ ਨੇ, ਅੱਧੀਆਂ ਈਸਵੀ ਕਰ ਦਿੱਤੀਆਂ ਨੇ। ਉਹ ਬਿਕਰਮੀ ਤੇ ਈਸਵੀ ਕੈਲੰਡਰ ਦਾ ਆਪਸ ਵਿੱਚ ਬਹੁਤ ਵੱਡਾ ਕਲੈਸ਼ ਹੋ ਜਾਂਦਾ ਸਮੇਂ ਦਾ। ਇਸ ਕਰਕੇ ਕੋਈ ਤਰੀਕ ਕਦੋਂ ਆ ਜਾਂਦੀ, ਕੋਈ ਕਦੋਂ। ਆਪਾਂ ਕੈਲੰਡਰ ਲਾ ਕੇ ਬੈਠੇ ਹਾਂ, ਆਪਾਂ ਸੋਚ ਰਹੇ ਵੀ ਗੁਰਪੁਰਬ ਮਨਾਉਣਾ, ਉਹ ਗੁਰਪੁਰਬ ਰਲ ਗਏ। ਆਪਾਂ ਚਿੱਠੀਆਂ ਲਿਖਦੇ ਹਾਂ, ਫੋਨ ਕਰਦੇ ਜੀ ਮਹਾਰਾਜ ਤਰੀਕ ਦੱਸੋ, ਫਿਰ ਉਹ ਤਰੀਕ ਡਿਕਲੇਅਰ ਕਰਦੇ ਵੀ ਇੰਨੀ ਤਰੀਕ ਨੂੰ ਸਰਬੱਤ ਸੰਗਤ ਫਲਾਨਾ ਗੁਰਪੁਰਬ ਮਨਾ ਲਵੇ। ਦੱਸੋ ਫਿਰ ਆਹ ਕੈਲੰਡਰ ਬਣਾਉਣ ਦਾ ਕੀ ਫਾਇਦਾ ਜੇ ਤੁਹਾਨੂੰ ਹੀ ਫੋਨ ਕਰਨਾ ਤੇ। ਸੋਚੋ, ਇਹਦਾ ਭਾਵ ਇਹ ਆ ਵੀ ਅਸੀਂ ਨਿੱਜੀ ਧੜੇਬੰਦੀ 'ਚ, ਮੈਂ ਇੱਕ ਉਦਾਹਰਨ ਅੱਗੇ ਵੀ ਦੇਣਾ ਹੁੰਦਾ, ਇੱਥੇ ਵੀ ਦੇ ਦਿਆਂ। ਸਾਈਕਲ ਬਣਾਉਣ ਵਾਲਾ ਬੰਦਾ ਨਾ ਸਾਈਕਲ ਬਣਾ ਰਿਹਾ, ਰਿਪੇਅਰ ਕਰ ਰਿਹਾ, ਪੈਂਚਰ ਲਾ ਰਿਹਾ। ਮੈਨੂੰ ਬੁਖਾਰ ਹੋ ਜਾਏ, ਬੁਖਾਰ ਹੋਵੇ ਕਿਸੇ ਬੰਦੇ ਨੂੰ, ਢਿੱਡ ਪੀੜ ਹੋਵੇ, ਸਿਰ ਦਰਦ ਹੋਵੇ, ਜ਼ੁਕਾਮ ਹੋਵੇ, ਬਿਮਾਰ ਬੰਦਾ ਸਾਈਕਲ ਮਕੈਨਿਕ ਕੋਲ ਚਲਾ ਜਾਏ, ਉਹਨੂੰ ਆਖੇ ਜੀ ਮੈਨੂੰ ਗੋਲੀ ਦਿਓ। ਹੁਣ ਉਹਨੇ ਡਿਸਪਰਿਨ ਤਾਂ ਨਹੀਂ ਨਾ ਦੇਣੀ, ਉਹ ਤਾਂ ਚੱਕੇ ਦੀਆਂ ਗੋਲੀਆਂ ਹੀ ਦੇ ਸਕਦਾ। ਡਿਸਪਰਿਨ ਤਾਂ ਉਹਦੇ ਕੋਲ ਨਹੀਂ ਨਾ ਹੈਗੀ। ਪੇਟ 'ਚ ਪੱਥਰੀ ਆ, ਆਪਰੇਸ਼ਨ ਸਾਈਕਲ ਦਾ ਮਕੈਨਿਕ ਕਰੂਗਾ ਕਿ ਡਾਕਟਰ ਕਰੂਗਾ? ਡਾਕਟਰ ਕਰੂਗਾ ਨਾ ਜੀ। ਕਾਰਾਂ ਵਾਲੇ ਮਕੈਨਿਕ ਕੋਲ ਆਪਾਂ ਘੜੀ ਲੈ ਜਾਈਏ ਜੀ ਸਾਡੀ ਘੜੀ ਖਰਾਬ ਹੈ ਇਹਨੂੰ ਠੀਕ ਕਰੋ, ਇਹ ਉਹਦੇ ਵੱਸ ਦਾ ਕੰਮ ਹੈ? ਡਾਕਟਰ ਦੇ ਕੋਲ ਆਪਾਂ ਸਾਈਕਲ ਚੁੱਕ ਕੇ ਲੈ ਜਾਈਏ ਜੀ ਇਹਨੂੰ ਪੈਂਚਰ ਲਾਓ, ਇਹ ਕੋਈ ਗੱਲਾਂ ਰਲਦੀਆਂ ਨੇ? ਇਹ ਸਾਡਾ ਗੁਰੂ ਪਿਆਰ ਵਾਲਿਓ ਦੁਖਾਂਤ ਆ। ਜਿਹੜੇ ਪੜ੍ਹੇ ਲਿਖੇ ਲੋਕ ਨੇ ਜਿਨ੍ਹਾਂ ਕੈਲੰਡਰਾਂ ਤੇ ਖੋਜ ਕੀਤੀ ਤੀਹ ਤੀਹ ਪੈਂਤੀ ਪੈਂਤੀ ਸਾਲ ਲਾ ਕੇ, ਉਹਨਾਂ ਨੂੰ ਤਾਂ ਆਪਾਂ ਅੰਦਰ ਹੀ ਨਹੀਂ ਵੜਨ ਦਿੰਦੇ। ਮੇਰੇ ਵਰਗਾ ਜਿਹਦੀ ਡਿਊਟੀ ਬਰਸ਼ੇ ਤੇ ਆ, ਜਿਹੜਾ ਗਰਾਈ ਕਰਦਾ ਫਿਰਦਾ, ਕਣਕ ਇਕੱਠੀ ਕਰਦਾ ਫਿਰਦਾ, ਉਹਨੂੰ ਫੋਨ ਆ ਜਾਂਦਾ, ਮਹਾਰਾਜ ਪਹੁੰਚੋ ਆਪਾਂ ਕੈਲੰਡਰ ਬਣਾ ਰਹੇ ਹਾਂ।
ਇਹ ਸਾਡੀ ਅਵਸਥਾ। ਅਸੀਂ ਪੈਂਚਰ ਲਾਉਣ ਵਾਲੇ ਨੂੰ ਆਪਰੇਸ਼ਨ ਕਰਨ ਲਾਇਆ ਹੋਇਆ, ਆਪਰੇਸ਼ਨ ਕਰਨ ਵਾਲੇ ਨੂੰ ਕਾਰ ਬਣਾਉਣ ਲਾਇਆ ਹੋਇਆ, ਕਾਰ ਵਾਲੇ ਨੂੰ ਘੜੀਆਂ ਬਣਾਉਣ ਲਾਇਆ। ਇਹ ਸਾਡਾ ਦੁਖਾਂਤ ਹੈ। ਜਿਹੜਾ ਕੰਮ ਵਿਦਵਾਨਾਂ ਨੇ ਕਰਨਾ ਉਹ ਵਿਦਵਾਨਾਂ ਨੇ ਕਰਨਾ, ਉਹ ਬਾਬੇ ਨਹੀਂ ਕਰ ਸਕਦੇ, ਨਾ ਅਸੀਂ ਕਰ ਸਕਦੇ ਹਾਂ, ਨਾ ਤੁਸੀਂ ਕਰ ਸਕਦੇ ਹਾਂ। ਜਿਹੜਾ ਕੰਮ ਇਤਿਹਾਸਕਾਰਾਂ ਕਰਨਾ ਉਹਨਾਂ ਦੇ ਉੱਤੇ ਛੱਡਿਆ ਜਾਏ, ਜਿਹੜਾ ਕੰਮ ਪ੍ਰਚਾਰਕ ਨੇ ਕਰਨਾ ਉਹਦੀ ਡਿਊਟੀ ਲਾਈ ਜਾਏ, ਜਿਹੜਾ ਕੰਮ ਆਗੂ ਦਾ ਵਾ, ਪ੍ਰਬੰਧਕ ਦਾ, ਉਹ ਪ੍ਰਬੰਧਕ ਆਪਣਾ ਕੰਮ ਕਰੇ। ਪਰ ਸਾਡਾ ਵਿਗਾੜ ਉਦੋਂ ਹੁੰਦਾ ਜਦੋਂ ਇੱਕ ਬੰਦਾ ਦੂਜੇ ਦੇ ਕੰਮ ਵਿੱਚ ਲੱਤ ਅੜਾਉਂਦਾ ਵਾ, ਆਪਣਾ ਕੰਮ ਇਮਾਨਦਾਰੀ ਨਾਲ ਕਰਦਾ ਨਹੀਂ, ਉਸ ਵੇਲੇ ਖਲਾਰਾ ਪੈਦਾ ਹੋ ਜਾਂਦਾ। ਸੋ ਤਰੀਕਾ ਨੀਅਤ ਸਨ, ਸਹੀ ਸਨ, ਪਰ ਨਵੇਂ ਕੈਲੰਡਰ 'ਚ ਸੋਧ ਦੇ ਨਾਂ ਤੇ ਕੁਝ ਗੜਬੜ ਹੋ ਗਈ ਆ, ਜਿਸ ਕਰਕੇ ਅੱਜ ਸਾਡੇ 'ਚ ਭੁਲੇਖਾ ਹੈ।
ਸਾਡੇ ਆਗੂਆਂ ਨੇ, ਮੰਨ ਲਓ ਇਹ ਵੱਡਾ ਮਸਲਾ ਹੈ, ਕੌਮੀ ਮਸਲਾ ਹੈ, ਕੈਲੰਡਰ ਅਜੇ ਪੂਰਾ ਸੈੱਟ ਨਹੀਂ ਹੈ, ਡੇਟਾਂ ਅੱਗੇ ਪਿੱਛੇ ਜਾਂਦੀਆਂ ਨੇ, ਪਰ ਸਥਾਨਕ ਪ੍ਰਬੰਧਕ ਕਮੇਟੀਆਂ ਜਦੋਂ ਜਿਹੜਾ ਦਿਨ ਨਿਸ਼ਚਿਤ ਕਰਦੀਆਂ ਨੇ ਸੰਗਤ ਵਾਸਤੇ ਕਿ ਇਸ ਦਿਨ ਆਪਾਂ ਗੁਰਪੁਰਬ ਮਨਾਉਣਾ ਹੈ, ਤੁਸੀਂ ਜਿਹੜਾ ਵੀ ਦਿਨ ਤੁਹਾਨੂੰ ਸੈੱਟ ਲੱਗਦਾ ਤੁਸੀਂ ਗੁਰਪੁਰਬ ਮਨਾਉਣ ਵਾਸਤੇ ਨਿਸ਼ਚਿਤ ਕਰ ਲੈਂਦੇ ਹੋ। ਮੇਰੀ ਤੇ ਇਹ ਬੇਨਤੀ ਹੈ ਕਿ ਤੁਸੀਂ ਤਰੀਕ ਨਾਲ ਜੇ ਹਾਲ ਦੀ ਘੜੀ ਸੈਟਿੰਗ ਨਹੀਂ ਵੀ ਬੈਠਦੀ ਵੀ ਆਪਾਂ ਇਸ ਤਰੀਕ ਨੂੰ ਮਨਾਈਏ ਕਿ ਇਸ ਨੂੰ ਮਨਾਈਏ, ਜਿਹੜਾ ਵੀ ਤੁਹਾਨੂੰ ਦਿਨ ਸੈੱਟ ਲੱਗਦਾ ਤੁਸੀਂ ਮਨਾਉਂਦੇ ਹੋ, ਪਰ ਤਰੀਕਾਂ ਵਿੱਚ ਉਲਝਣ ਦੀ ਬਜਾਏ ਮੇਰਾ ਖਿਆਲ ਸਾਨੂੰ ਅਜੇ ਹਾਲ ਦੀ ਘੜੀ ਇਹ ਜ਼ਰੂਰ ਕਰ ਲੈਣਾ ਚਾਹੀਦਾ ਹੈ, ਗੁਰਪੁਰਬ ਕਦੋਂ ਮਨਾਈਏ ਨਹੀਂ, ਸਗੋਂ ਕਿਵੇਂ ਮਨਾਈਏ। ਸਾਨੂੰ ਜ਼ੋਰ ਹੁਣ ਇਸ ਗੱਲ ਤੇ ਦੇਣਾ ਚਾਹੀਦਾ, ਗੁਰਪੁਰਬ ਕਦੋਂ ਨਹੀਂ, ਕਿਵੇਂ ਮਨਾਈਏ। ਸਾਡਾ ਲੰਗਰ ਖਾ ਕੇ, ਜਕਾਰੇ ਲਾ ਕੇ, ਨਾਅਰੇ ਲਾ ਕੇ, ਸੜਕਾਂ ਤੇ ਭੱਜ ਕੇ ਹੀ ਸਾਡਾ ਗੁਰਪੁਰਬ ਮਨਾਇਆ ਜਾਂਦਾ। ਕਦੀ ਵੀ ਅਸੀਂ ਇਸ ਗੱਲ ਦਾ ਲੇਖਾ ਜੋਖਾ ਨਹੀਂ ਕਰਦੇ ਕਿ ਗੁਰਪੁਰਬ ਮਨਾ ਕੇ ਸਾਨੂੰ ਕੀ ਫਰਕ ਪਿਆ, ਕੀ ਅਸੀਂ ਵੀ ਕੋਈ ਸਿੱਖਿਆ ਲਈ ਹੈ, ਕੀ ਸਾਡੇ ਜੀਵਨ 'ਚ ਵੀ ਕੋਈ ਬਦਲਾਅ ਆਇਆ, ਅਸਾਂ ਵੀ ਕੋਈ ਸਿੱਖਿਆ ਪੱਲੇ ਬੰਨੀ ਆ ਕਿ ਜਾਂ ਗੁਬਾਰੇ ਉਡਾ ਕੇ ਤੇ ਐਵੇਂ ਪਟਾਕੇ ਚਲਾ ਕੇ, ਧੂੜ ਫੱਕ ਕੇ, ਚਾਹ ਪਾਣੀ ਪੀ ਕੇ, ਗਲਾਸੀਆਂ ਤੇ ਜਿਹੜੀਆਂ ਪਲੇਟਾਂ ਉਹ ਰਾਹ ਵਿੱਚ ਸੁੱਟ ਕੇ, ਉਡਾ ਕੇ, ਬੂੰਦੀ ਖਾ ਕੇ ਘਰ ਨੂੰ ਚਲੇ ਗਏ ਆ। ਇਹ ਗੁਰਪੁਰਬ ਮਨਾਉਣ ਦਾ ਵਧੀਆ ਤਰੀਕਾ ਨਹੀਂ। ਗੁਰਪੁਰਬ ਮਨਾਉਣ ਦਾ ਵਧੀਆ ਤਰੀਕਾ ਹੈ ਗੁਰੂ ਦੀ ਸਿੱਖਿਆ ਨੂੰ ਪੱਲੇ ਬੰਨ੍ਹਣਾ, ਵਿਚਾਰਨਾ ਤੇ ਆਪਣੇ ਸਮਾਜ ਨੂੰ ਗੁਰੂ ਸਾਹਿਬ ਦੇ ਰਾਹ ਤੇ ਤੋਰਨ ਲਈ ਲਗਾਤਾਰ ਪ੍ਰੇਰਣਾ ਕਰਨੀ। ਇਹ ਹੈ ਗੁਰਪੁਰਬ ਮਨਾਉਣ ਦਾ ਵਧੀਆ ਤਰੀਕਾ। ਕਿਵੇਂ, ਕਦੋਂ ਨਹੀਂ, ਸਗੋਂ ਕਿਵੇਂ ਮਨਾਈਏ, ਸਾਨੂੰ ਵਧੇਰੇ ਜ਼ੋਰ ਇਸ ਗੱਲ ਤੇ ਹੁਣ ਦੇਣਾ ਚਾਹੀਦਾ।
ਸਵਾਲ ਤਾਂ ਸਾਡੇ ਕੋਲ ਬਹੁਤ ਸਾਰੇ ਆ ਚੁੱਕੇ ਨੇ, ਪਰ ਸਮੇਂ ਦੀ ਘਾਟ ਕਾਰਨ ਅਸੀਂ ਕੇਵਲ ਇੱਕ ਸਵਾਲ ਲੈ ਕੇ ਤੇ ਇਸ ਦੀਵਾਨ ਦੀ ਸਮਾਪਤੀ ਕਰਾਂਗੇ, ਕਿਉਂਕਿ ਦੀਵਾਨ ਦੀ ਸਮਾਪਤੀ ਉਪਰੰਤ ਉੱਪਰ ਇੱਕ ਵੀਹ ਕੁ ਮਿੰਟ ਦੀ ਫਿਲਮ ਵੀ ਵਿਖਾਈ ਜਾਣੀ ਹੈ। ਇਹ ਸਵਾਲ ਆਇਆ ਜੀ ਕਿ ਸਤਿਗੁਰੂ ਜੀ ਦੀ ਬਾਣੀ ਦਾ ਜਦੋਂ ਮੁੱਖ ਵਾਕ ਲਿਆ ਜਾਂਦਾ ਹੈ ਤਾਂ ਕਈ ਸੱਜਣ ਕਹਿੰਦੇ ਨੇ ਉੱਪਰੋਂ ਲੈਣਾ ਚਾਹੀਦਾ ਹੈ, ਕੁਝ ਸੱਜਣ ਕਹਿੰਦੇ ਨੇ ਵਿਚਕਾਰੋਂ ਜਾਂ ਸ਼ਾਮਾਂ ਵੇਲੇ ਥੱਲਿਓਂ ਹੋਣਾ ਚਾਹੀਦਾ ਹੈ। ਮੁੱਖ ਵਾਕ ਲੈਣ ਦੀ ਵਿਧੀ ਕਿਹੜੀ ਹੈ ਜੀ?
ਹਾਂਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮੁੱਖ ਵਾਕ। ਵੈਸੇ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹਰ ਇੱਕ ਸ਼ਬਦ, ਹਰ ਇੱਕ ਪੰਕਤੀ, ਹਰ ਇੱਕ ਉਪਦੇਸ਼ ਸਾਡੇ ਲਈ ਹੁਕਮਨਾਮਾ ਹੈ। ਸਾਰੀ ਬਾਣੀ ਸਾਡੇ ਲਈ ਕੀ ਹੈ ਜੀ? ਹੁਕਮਨਾਮਾ ਹੈ। ਅਸੀਂ ਬਾਣੀ ਦੇ ਹਰ ਇੱਕ ਉਪਦੇਸ਼ ਨੂੰ ਸਤ ਕਰਕੇ ਮੰਨਣਾ ਹੈ। ਪਰ ਸਾਡੀ ਸੰਗਤ ਦੇ ਵਿੱਚ ਨਾ ਇੱਕ ਸਿਸਟਮ ਹੈ, ਇੱਕ ਮਰਿਆਦਾ ਹੈ ਸਾਡੀ ਸੰਗਤ ਦੀ ਕਿ ਜਦੋਂ ਆਪਾਂ ਗੁਰੂ ਸਾਹਿਬ ਜੀ ਦੇ ਸਨਮੁਖ ਖਲੋ ਕੇ ਅਰਦਾਸ ਕਰਦੇ ਹਾਂ, ਉਸ ਤੋਂ ਬਾਅਦ ਮਹਾਰਾਜ ਦਾ ਇੱਕ ਸ਼ਬਦ ਜਿਹੜਾ ਹੈ, ਸ਼ਬਦ ਜਿਹੜਾ ਹੈ ਉਹ ਹੁਕਮਨਾਮਾ ਜਿਸ ਨੂੰ ਅਸੀਂ ਕਹਿੰਦੇ ਸੰਗਤੀ ਰੂਪ ਵਿੱਚ ਵੀ ਵੇਖੋ, ਗੁਰੂ ਗ੍ਰੰਥ ਸਾਹਿਬ ਦਾ ਇਹ ਦਰਬਾਰ ਹੈ, ਦਰਬਾਰ ਹੈ। ਆਈ ਸੰਗਤ ਨੂੰ ਮਹਾਰਾਜ ਇੱਕ ਅਖੀਰ ਦੇ ਉੱਤੇ, ਸਮਾਪਤੀ ਦੇ ਉੱਤੇ ਆਪਣਾ ਹੁਕਮਨਾਮਾ, ਆਪਣਾ ਮੈਸੇਜ ਦਿੰਦੇ ਹਨ। ਇਹ ਸਾਡੇ ਸੰਗਤੀ ਰੂਪ ਦਾ ਇੱਕ ਮਰਿਆਦਾ ਹੈ, ਇੱਕ ਸਿਸਟਮ ਹੈ, ਇੱਕ ਨਿਯਮ ਹੈ। ਹੁਣ ਅਗਲਾ ਸਵਾਲ ਆ ਵੀ ਹੁਕਮਨਾਮਾ ਸਵੇਰੇ, ਦੁਪਹਿਰੇ ਜਾਂ ਸ਼ਾਮ ਵੱਖਰਾ ਵੱਖਰਾ ਲਿਆ ਜਾਏ। ਅਸਲ ਵਿੱਚ ਪੰਥਕ ਸਿੱਖ ਰਹਿਤ ਮਰਿਆਦਾ ਵਿੱਚ ਹੁਕਮਨਾਮਾ ਕਿਵੇਂ ਲੈਣਾ ਹੈ, ਇਸ ਗੱਲ ਦਾ ਨਿਯਮ ਤੈਅ ਕੀਤਾ ਗਿਆ ਵੀ ਹੁਕਮਨਾਮਾ ਜਿਹੜਾ ਹੈ ਉਹ ਆਪਣੇ ਖੱਬੇ ਹੱਥ ਤੋਂ, ਆਪਣੇ ਖੱਬੇ ਹੱਥ ਤੋਂ ਉੱਪਰ ਵਾਲਾ ਸ਼ਬਦ ਜਿਹੜਾ ਹੈ ਉਹ ਜਿੱਥੋਂ ਸ਼ੁਰੂ ਹੁੰਦਾ ਵਾ ਉਥੋਂ ਪੜਿਆ ਜਾਏ। ਜੇ ਉਹ ਸ਼ਬਦ ਪਿਛਲੇ ਪੰਨੇ ਤੋਂ, ਅੰਕ ਤੋਂ ਸ਼ੁਰੂ ਹੋ ਰਿਹਾ ਤਾਂ ਪੰਨਾ ਪਰਤ ਕੇ ਉਥੋਂ ਉਹ ਸ਼ਬਦ ਜਿਹੜਾ ਹੈ ਉਹ ਪੜਿਆ ਜਾਏ। ਹੁਣ ਇਹ ਨਿਯਮ ਕਿਉਂ ਬਣਾਇਆ ਗਿਆ, ਮੈਂ ਇਹਦਾ ਵੀ ਜ਼ਿਕਰ ਕਰ ਦਿਆਂ, ਕਿਉਂਕਿ ਕਈਆਂ ਦੇ ਮਨ 'ਚ ਹੋਊ, ਵੇਖੋ ਜੀ ਬਾਕੀ ਬਾਣੀ ਪੜ੍ਹਨ ਤੋਂ ਰੋਕ ਦਿੱਤਾ ਗਿਆ। ਨਹੀਂ, ਜੇ ਇਹ ਨਿਯਮ ਨਾ ਨਾ ਹੁੰਦਾ ਹੁਕਮਨਾਮੇ ਵਿਕਣ ਲੱਗ ਪੈਣੇ ਸਨ। ਤੁਸੀਂ ਅੰਦਾਜ਼ਾ ਲਓ ਵੀ ਨਿਯਮ ਬਣਨ ਤੋਂ ਬਾਅਦ ਵੀ ਵਿਕੀ ਜਾਂਦੇ ਨੇ। ਜੇ ਨਿਯਮ ਨਾ ਹੁੰਦਾ ਤਾਂ ਇੱਥੇ ਹੁੰਦਾ ਕੀ ਸਾਡੇ ਸਮਾਜ 'ਚ? ਜੇ ਕਾਨੂੰਨ ਨਾ ਹੋਵੇ ਤੇ ਇੱਥੇ ਬੰਦਾ ਦੂਜੇ ਨੂੰ ਟਿਕਣ ਦੇਵੇ? ਕਾਨੂੰਨ ਦਾ ਮਾੜਾ ਮੋਟਾ ਡਰ ਆ ਤੇ ਲੋਕ ਮਹਿਸੂਸ ਕਰਦੇ ਨੇ। ਹੁਣ ਇੱਕ ਨਿਯਮ ਹੈ ਸੰਗਤੀ ਰੂਪ ਵਿੱਚ, ਉਹ ਇਸ ਕਰਕੇ ਕੀ ਹੁੰਦਾ, ਅਸੀਂ ਵੇਖਦੇ ਹਾਂ ਵੀ ਵਿਆਹ ਵਾਲਾ ਘਰ ਆ, ਉਹੋ ਜਿਹਾ ਹੁਕਮਨਾਮਾ ਲੈ ਦਿਓ, ਸੇਵਾ ਕੀਤੀ ਆ ਉਹੋ ਜਿਹਾ ਹੁਕਮਨਾਮਾ ਲੈ ਦਿਓ। ਸਾਡੇ ਵਰਗੇ ਲੋਕਾਂ ਦੇ ਹੁਕਮਨਾਮੇ ਵੇਚ ਦੇਣੇ ਸਨ ਮਨ ਮਰਜ਼ੀ ਨਾਲ, ਹਾਲਾਂਕਿ ਮਤਲਬ ਦਾ ਘੱਟ ਹੀ ਪਤਾ ਹੁੰਦਾ ਵਾ। ਆਪਣੇ ਢੰਗ ਨਾਲ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹੋ ਜਿਹਾ ਸ਼ਬਦ ਵਿੱਚੋਂ ਪੜ੍ਹ ਦੇਣਾ, ਮਰਜ਼ੀ ਨਾਲ ਹੁਕਮਨਾਮਾ। ਕਈ ਜਗ੍ਹਾ ਤੇ ਐਸਾ ਵੇਖਿਆ ਗਿਆ ਵੀ ਪੰਨਾ ਪਰਤ ਕੇ ਪੰਨੇ ਯਾਦ ਕੀਤੇ ਵੀ ਆਹ ਸ਼ਬਦ ਇੰਨੇ ਪੰਨੇ ਤੇ ਆਹ ਸ਼ਬਦ, ਉਹ ਪੰਨਾ ਕੱਢ ਕੇ ਉੱਥੋਂ ਹੁਕਮਨਾਮਾ ਲੈ ਕੇ ਪਰਿਵਾਰ ਵਾਲਿਆਂ ਨੂੰ ਬਾਅਦ ਚ ਜਾ ਕੇ ਕਹਿੰਦੇ ਵੇਖੋ ਜੀ ਬੜਾ ਹੁਕਮਨਾਮਾ ਵਧੀਆ ਆਇਆ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਹੁਕਮਨਾਮਾ। ਇੱਕ ਸੰਪਰਦਾ ਇਹੋ ਜਿਹੀ ਆ, ਠਾਠਾਂ ਵਾਲੀ ਸੰਪਰਦਾ, ਜਿਹੜੀ ਕਹਿੰਦੀ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮਨਾਮਾ ਕਿਸੇ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਨਹੀਂ ਲੈਣਾ। ਖੁਦ ਪਾਠੀ ਦੇ ਕੰਨ 'ਚ ਜਾ ਕੇ ਕਹਿੰਦੇ ਨੇ, ਇਹ ਮੇਰੇ ਨਾਲ ਬੀਤੀ ਗੱਲ ਆ, ਮੈਂ ਤਾਂ ਸਾਂਝੀ ਕਰ ਰਿਹਾ, ਜਗ੍ਹਾ ਮੈਂ ਦੱਸ ਦੂੰ, ਸਮਾਂ ਮੈਂ ਦੱਸ ਦੂੰ।
ਉਹਨਾਂ ਨੇ ਖੁਦ ਕੰਨ 'ਚ ਕਹਿਣਾ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ ਨਹੀਂ ਲੈਣਾ। ਕਿਉਂ ਜੀ? ਕਿਉਂਕਿ ਉਹ ਵੈਰਾਗਮਈ ਆ। ਤੇ ਜੇ ਗੁਰੂ ਅਰਜਨ ਸਾਹਿਬ ਦਾ ਆ ਗਿਆ ਵੀ ਰਹਿਣ ਨਾ ਪਾਵੇਂ ਸੁਰ ਨਰ ਦੇਵਾ, ਊਠ ਸੁਧਾਰੇ ਕਰ ਮੁਨ ਜਨ ਸੇਵਾ, ਤੇ ਫੇਰ ਆਨੰਦ ਕਾਰਜ ਹੋਣਾ, ਬੱਚੇ ਦਾ ਬੱਚੀ ਦਾ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਇਆ ਗਿਆ, ਸਹਿਜ ਪਾਠ ਆਰੰਭ ਕਰਾਇਆ ਗਿਆ, ਤੁਸੀਂ ਸੱਦ ਛੱਡ ਦਿਓਗੇ, ਅਲਾਣੀਆਂ ਛੱਡ ਦਿਓਗੇ, ਪੜ੍ਹ ਕੇ ਹੀ ਅੱਗੇ ਜਾਓਗੇ ਨਾ। ਜੇ ਕਿਤੇ ਆਨੰਦ ਕਾਰਜ ਦਾ ਖੁਸ਼ੀ ਦਾ ਸਮਾਗਮ ਆ ਤੇ ਇਹ ਬਾਣੀਆਂ ਨਹੀਂ ਛੱਡੀਆਂ ਜਾ ਸਕਦੀਆਂ। ਕੋਈ ਪ੍ਰਾਣੀ ਚੜ੍ਹਾਈ ਕਰ ਗਿਆ, ਅਖੰਡ ਪਾਠ ਸਾਹਿਬ ਸਹਿਜ ਪਾਠ ਆਰੰਭ ਕਰਵਾ ਲਿਆ, ਤਾਂ ਕੀ ਗੁਰੂ ਗ੍ਰੰਥ ਸਾਹਿਬ ਚੋਂ ਇਹ ਬਚਨ ਛੱਡ ਦਿਓਗੇ? ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਮੰਗਲ ਗਾਓ ਸਖੀ ਗ੍ਰਹਿ ਮੰਦਰ। ਬਾਣੀ ਕੋਈ ਸੁਨੇਹਾ ਦਿੰਦੀ ਆ, ਬਾਣੀ ਕੋਈ ਜਿਹੜੀ ਆ, ਵੇਖੋ ਇਹ ਇਹ ਸਾਡਾ ਸੁਭਾਅ ਬਣ ਗਿਆ ਨਾ ਵੀ ਜਿਵੇਂ ਭੰਡ ਵਧਾਈਆਂ ਲੈਂਦੇ ਨੇ ਵੀ ਆਪਾਂ ਸ਼ਬਦ ਨੂੰ ਅੱਗੇ ਰੱਖ ਕੇ ਲੋਕਾਂ ਕੋਲੋਂ ਉਗਰਾਹੀ ਕਰ ਲਈ, ਬੜਾ ਖੁਸ਼ੀ ਦਾ ਸ਼ਬਦ ਜੀ। ਸੋ ਇਹ ਇੱਕ ਨਿਯਮ ਹੈ, ਸਾਨੂੰ ਸਿੱਖ ਰਹਿਤ ਮਰਿਆਦਾ ਦੇ ਇਸ ਨਿਯਮ ਦੀ ਪਾਲਣਾ ਕਰਨੀ ਚਾਹੀਦੀ ਹੈ। ਸਾਰੇ ਵੈਸੇ ਬਾਣੀ ਰੋਜ਼ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਪਰ ਜਿਹੜਾ ਸੰਗਤ ਦਾ ਇੱਕ ਰੂਲ ਹੈ, ਇੱਕ ਸਿਧਾਂਤ ਆ, ਉਹਨੂੰ ਆਪਾਂ ਜ਼ਰੂਰ ਪਾਲੀਏ, ਉਸ ਮਰਿਆਦਾ ਨੂੰ ਵੀ ਹੁਕਮਨਾਮਾ ਲੈਣ ਦੀ ਜਿਹੜੀ ਵਿਧੀ ਹੈ ਇੱਕ, ਉਹ ਆਪਾਂ ਉਸ ਵਿਧੀ ਨੂੰ ਕਾਇਮ ਰੱਖੀਏ। ਹਾਂਜੀ,
ਉਹ ਇੱਥੇ ਹੀ ਇਸ ਦੀਵਾਨ ਦੀ ਸਮਾਪਤੀ ਹੈ ਜੀ। ਆਪਾਂ ਆਨੰਦ ਸਾਹਿਬ ਦਾ ਪਾਠ ਕਰਾਂਗੇ, ਅਰਦਾਸ ਹੋਏਗੀ ਔਰ ਨਾਲ ਹੀ ਆਪ ਸੰਗਤ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਉੱਪਰ ਵੀਹ ਕੁ ਮਿੰਟ ਦੀ ਇੱਕ ਪਿਕਚਰ ਹੈ, ਉਹ ਉੱਪਰਲੇ ਹਾਲ ਵਿੱਚ ਦਿਖਾਈ ਜਾਏਗੀ। ਉੱਥੇ ਸੈਟਿੰਗ ਹੋ ਚੁੱਕੀ ਹੈ। ਆਪ ਸੰਗਤ ਨੇ ਉਸ ਨੂੰ ਦੇਖ ਕੇ ਜਾਣ ਦੀ ਖੇਚਲ ਕਰਨੀ ਹੈ। ਗੁਰੂ ਕਾ ਲੰਗਰ ਵੀ ਤਿਆਰ ਹੈ, ਛਕ ਕੇ ਜਾਣ ਦੀ ਖੇਚਲ ਕਰਨੀ ਹੈ। ਕੱਲ੍ਹ ਸਵੇਰ ਦਾ ਦੀਵਾਨ ਅੱਠ ਵਜੇ ਤੱਕ ਗੁਰੂ ਕੇ ਕੀਰਤਨੀਏ ਆਸਾ ਕੀ ਵਾਰ ਦਾ ਕੀਰਤਨ ਇਸ ਗੁਰੂ ਦਰਬਾਰ ਵਿੱਚ ਕਰਨਗੇ। ਆਪ ਸੰਗਤ ਨੇ ਪਿਆਰ ਸਹਿਤ ਬੈਠ ਕੇ ਹਾਜ਼ਰੀਆਂ ਭਰਨੀਆਂ ਔਰ ਅੱਠ ਵਜੇ ਤੋਂ ਇਹ ਬਾਕੀ ਪ੍ਰੋਗਰਾਮ ਜਿਹੜਾ ਹੈ ਉਹ ਆਰੰਭ ਹੋ ਜਾਏਗਾ। ਔਰ ਇਸੇ ਤਰ੍ਹਾਂ ਹੀ ਆਸ ਕਰਦਾ ਆਪ ਜੀ ਟਾਈਮ ਸਿਰ ਗੁਰੂ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰੋ। ਜਿਹੜੇ ਅੱਜ ਰਹਿੰਦੇ ਬਾਕੀ ਸਵਾਲ ਹਨ ਆਪ ਸੰਗਤਾਂ ਵੱਲੋਂ ਆਏ, ਉਹਨਾਂ ਦੇ ਜਵਾਬ ਕੱਲ੍ਹ ਨੂੰ ਸਵੇਰ ਦੇ ਦੀਵਾਨ ਵਿੱਚ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਆਸ ਕਰਦਾ ਕਿ ਆਪ ਜੀ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਤੇ ਜ਼ਰੂਰ ਗੁਰੂ ਦਰਬਾਰ ਵਿੱਚ ਆ ਕੇ ਪਹੁੰਚੋ, ਤਾਂ ਕਿ ਰਲ ਮਿਲ ਕੇ ਆਪਾਂ ਇਸ ਤਰ੍ਹਾਂ ਬੈਠ ਕੇ ਗੁਰੂ ਦਰਬਾਰ ਦੀ ਸ਼ਾਨ ਨੂੰ ਵਧਾਈਏ ਔਰ ਗੁਰੂ ਦਰਬਾਰ ਵਿੱਚੋਂ ਮਿਲਣ ਵਾਲੀ ਸਿੱਖਿਆ ਨੂੰ ਜੀਵਨ ਦੇ ਪੱਲੇ ਬੰਨ੍ਹ ਸਕੀਏ। ਆਸ ਕਰਦਾ ਆਪ ਜੀ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰੋਗੇ। ਆਓ ਸਾਰੇ ਰਲ ਕੇ ਆਪਾਂ ਸਤਿਗੁਰੂ ਦੀ ਬਾਣੀ ਦਾ ਪਾਠ ਕਰਦੇ ਹਾਂ ਜੀ। ਰਾਮਕਲੀ ਮਹੱਲਾ ਤੀਜਾ, ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰੜਾ। ਸਭਨਾ ਗੱਲਾਂ ਸਮਰੱਥ।